ਤੇ ਮੇਰਾ ਬਾਈ ਅੱਜ ਆਇਆ ਆਪਣੇ ਮੋਗੇ ਜ਼ਿਲ੍ਹੇ ਚੋਂ, ਫਿਰੋਜ਼ਪੁਰ ਜ਼ਿਲ੍ਹੇ ਕੰਨੀਓਂ। ਬਾਈ ਪਹਿਲਾਂ ਰਹਿੰਦੇ ਤੇ ਅਮਰੀਕਾ ਤੇ ਹੁਣ ਛੁੱਟੀ ਕੱਟਣ ਆਏ ਹੋਏ ਨੇ। ਤੇ ਇੱਕ ਇਹਨਾਂ ਦੇ ਨਾਲ ਸੋਨੀ ਗਿੱਲ ਹੈ ਜੀ ਤੁਹਾਡਾ ਨਾਮ? ਸੋਨੀ ਗਿੱਲ ਜੀ। ਤੁਹਾਡਾ ਨਾਮ ਕੀ ਹੈ ਜੀ? ਸ੍ਰੀ ਰਾਮ ਜੀ, ਕੋਟਕਪੂਰੇ ਤੋਂ।
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਜੀ। ਤੁਹਾਡਾ ਕੀ ਹੈ ਜੀ?
ਸੰਧੂ।
ਸੰਧੂ ਸਾਹਿਬ ਜੀ।
ਦਰਾਜਲ ਵਾਲਾ।
ਦਰਾਜਲ ਵਾਲਾ ਸੰਧੂ ਸਾਹਿਬ ਜੀ। ਬਹੁਤ ਇਹਨਾਂ ਨੇ ਮੇਰੀ ਬਾਈਆਂ ਨੇ ਵਿਚਾਰਿਆਂ ਨੇ ਹੈਲਪ ਕਰੀ ਮਨੋਂ ਤਨੋਂ। ਤੇ ਇੱਕ ਆਹ ਬਹੁਤ ਵੱਡਾ ਕੂਲਰ ਤੇ ਇੱਕ ਆਹ ਕੀ ਕਹਿੰਦੇ ਫਰਿੱਜ, ਇੱਕ ਮਾਈਕ੍ਰੋਵੇਵ,
ਮਾਈਕ੍ਰੋਵੇਵ, ਇੱਕ LED।
LED ਤੇ ਇੱਕ ਪੱਖਾ ਛੱਤ ਵਾਲਾ, ਇੱਕ ਆਪਣੀ ਉਹ ਪ੍ਰੈਸ ਜੀ, ਇੱਕ ਸਬਜ਼ੀ ਵਾਲੀ।
ਉਹ ਬਾਈ ਨੇ ਦਿੱਤੀ।
ਹਾਂ, ਬਾਈ ਨੇ। ਤੇ ਇਹਨਾਂ ਨੇ ਪੰਜ ਛੇ ਚੀਜ਼ਾਂ ਆ ਕੇ ਅੱਜ ਅਮਰੀਕਾ ਚੋਂ ਸਪੈਸ਼ਲ ਬਾਈ ਰਾਜੂ ਜੀ ਦੀ ਕੁੜੀ ਨੂੰ ਦਿੱਤੀਆਂ ਵਿਆਹ ਦੇ ਵਿੱਚ, ਸ਼ਾਦੀ 'ਚ ਪਹਿਲੇ ਹੀ ਆ ਕੇ 4 ਦਿਨ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਦਿਨ ਦੁੱਗਣੀ ਰਾਤ ਚੌਗੁਣੀ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ। ਤੇ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਜਿੱਦੇ ਸ਼ਾਦੀ ਹੈ ਲੜਕੀ ਦੀ, ਉੱਦੇ ਵੀ ਤੁਸੀਂ ਸਪੈਸ਼ਲ ਬਾਈ ਦੇ ਜ਼ਰੂਰ ਗਰੀਬ ਦੇ ਪਹੁੰਚਿਓ।
ਜ਼ਰੂਰ ਆਵਾਂਗੇ ਬਾਈ, ਜ਼ਰੂਰ ਆਵਾਂਗੇ।
ਧੰਨਵਾਦ ਕਰਦਾ ਬਾਈਆਂ ਦਾ ਵੀ ਇਹਨਾਂ ਨੇ ਮੇਰੀ ਬਹੁਤ ਤਕੜੀ ਹੈਲਪ ਕਰੀ ਹੈ।
ਗੁਰੂ ਨਾਨਕ ਕਰਨ ਵਾਲਾ, ਗੁਰੂ ਰਾਮਦਾਸ।
ਹਾਂ,
ਕੋਈ ਬੰਦੇ ਦਾ ਬਹੁਤ ਕਿਸੇ ਦੀ ਮਦਦ ਨਹੀਂ ਕਰ ਸਕਦਾ।
ਸ਼ੁਕਰਗੁਜ਼ਾਰ ਹਾਂ ਬਾਈ ਦੇ ਮੈਂ, ਸੰਧੂ ਸਾਹਿਬ ਦੇ। ਧੰਨਵਾਦ, ਬਾਈ ਨੇ ਮੇਰੀ ਹੈਲਪ ਅਮਰੀਕਾ ਚੋਂ ਆ ਕੇ ਕਰੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।